ਮੰਤਰੀ ਸਾਹਿਬ, ਜਿਵੇਂ ਕਿ ਕੱਲ੍ਹ ਵੀ ਰਾਵੀ ਦਰਿਆ ਦੇ ਉੱਤੇ ਕਾਰਜਕਰਤਾਵਾਂ ਦੇ ਵਿੱਚ ਬਹੁਤ ਜੋਸ਼ ਦੇਖਣ ਨੂੰ ਮਿਲਿਆ ਔਰ ਅੱਜ ਵੀ ਭਾਰੀ ਸੰਖਿਆ ਦੇ ਵਿੱਚ ਕਾਰਜਕਰਤਾ ਆਪ ਜੀ ਦੇ ਨੇਤਰਤਵ ਦੇ ਵਿੱਚ ਜਿਹੜਾ ਉਹ ਬੰਨ੍ਹ ਬੰਨ੍ਹ ਰਹੇ ਆ ਜੀ, ਕੀ ਕਹਿਣਾ ਆਪ ਜੀ ਦਾ?
ਬਿਲਕੁਲ, ਅੱਜ ਤੇ ਕੱਲ੍ਹ ਨਾਲੋਂ ਵੀ ਜ਼ਿਆਦਾ ਸੰਖਿਆ 'ਚ ਸਾਡੇ ਸਾਥੀ ਪਿੰਡਾਂ 'ਚੋਂ ਨਿਕਲ ਕੇ ਆਏ ਆ। ਜਿਹੜੇ ਸਾਡਾ ਯੂਥ ਕਲੱਬ ਆ, ਉਹਦੇ ਸਾਥੀ ਲਗਾਤਾਰ ਸਵੇਰ ਦੇ ਲੱਗੇ ਆ। ਸੋ ਜਿਹੜਾ ਸ਼ੁਰੂਆਤ ਕੱਲ੍ਹ ਵਰ੍ਹਦੇ ਮੀਂਹ ਦੇ ਵਿੱਚ ਸਾਡੇ ਸਾਥੀਆਂ ਨੇ ਕੀਤੀ ਇੱਥੇ ਬੰਨ੍ਹ ਬੰਨ੍ਹਣ ਦੀ, ਅੱਜ ਕਾਫੀ ਵੱਡੀ ਮਾਤਰਾ ਦੇ ਵਿੱਚ ਉਹ ਬੰਨ੍ਹ ਬੰਨ੍ਹਣ ਦੇ ਵਿੱਚ ਮੁੱਖ ਰੋਲ ਅਦਾ ਕਰ ਰਹੇ ਨੇ ਔਰ ਸਾਡੇ ਅਧਿਕਾਰੀ ਸਾਹਿਬਾਨ ਵੀ, ਪ੍ਰਸ਼ਾਸਨ ਵੀ ਲਗਾਤਾਰ ਇਸ ਸਾਰੇ ਕੰਮ ਦੀ ਜਿਹੜੀ ਉਹ ਦੇਖ ਰੇਖ ਉਹਨਾਂ ਦੀ ਅਗਵਾਈ 'ਚ ਅਸੀਂ ਕਰ ਰਹੇ ਹਾਂ। ਸੋ ਲਗਾਤਾਰ ਲੋਕਾਂ ਦਾ ਜਿਹੜਾ ਦੁੱਖ ਦਲਿੱਦਰ ਹੈ, ਜਿਹੜਾ ਇਸ ਵਾੜ ਦੇ ਕਾਰਨ, ਕੁਦਰਤ ਦੀ ਕਰੋਪੀ ਦੇ ਕਾਰਨ ਝੱਲਣੇ ਪੈ ਰਹੇ ਆ, ਉਹ ਦੂਰ ਕਰਨ ਦੇ ਲਈ ਹਰ ਪੱਖ ਤੋਂ ਉਪਰਾਲੇ ਕੀਤੇ ਜਾ ਰਹੇ ਆ। ਸੋ ਅਸੀਂ ਹੁਣ ਰਾਹਤ ਕਾਰਜਾਂ 'ਚ ਵੀ ਲੱਗੇ ਆ। ਪਿੰਡ-ਪਿੰਡ ਸਾਡੀਆਂ ਟੀਮਾਂ, ਲਗਭਗ ਸਾਡੀਆਂ 39, 40 ਟੀਮਾਂ ਜਿਹੜੀਆਂ ਨੇ, ਉਹ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਉਣ ਦੇ ਲਈ ਹਰ ਤਰ੍ਹਾਂ ਦੀ, ਚਾਹੇ ਉਹ ਕਰਿਆਨੇ ਦਾ ਮਤਲਬ ਸਮੱਗਰੀ ਹੋਵੇ, ਚਾਹੇ ਤਰਪਾਲਾਂ ਹੋਣ, ਚਾਹੇ ਫੋਲਡਿੰਗ ਬੈੱਡ ਹੋਣ, ਗੱਦੇ ਹੋਣ, ਮੱਛਰਦਾਨੀਆਂ ਹੋਣ ਔਰ ਮੈਡੀਸਨ ਹੋਵੇ। ਕੱਲ੍ਹ ਲਗਭਗ 1.5 ਲੱਖ ਰੁਪਏ ਦੀ ਮੈਡੀਸਨ ਇੱਕ ਵੱਖਰਾ ਗਰੁੱਪ ਜਿਹੜਾ ਤੋਰਿਆ, ਜਿਹੜਾ ਪਿੰਡਾਂ 'ਚ ਲੈ ਕੇ ਜਾ ਰਿਹਾ। ਸੋ ਨਾਲ ਦੀ ਨਾਲ ਜਿਹੜੀ ਹਾਨੀ ਹੋਈ ਆ ਆਪਣੇ ਘਰਾਂ ਦੀ, ਉਹਨਾਂ ਘਰਾਂ ਨੂੰ ਵੀ ਆਪਣੇ ਵੱਲੋਂ ਵੀ ਅਸੀਂ ਨਿੱਜੀ ਤੌਰ ਤੇ ਕਾਫੀ ਸਪੋਰਟ ਕਰ ਰਹੇ ਹਾਂ। ਸੋ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਸਰਕਾਰ ਵੱਲੋਂ ਬਣਦਾ ਮੁਆਵਜ਼ਾ ਦਿਵਾਉਣ ਦੇ ਲਈ ਵੀ ਉਹ ਵੀ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ। ਤੇ ਵਿਸ਼ੇਸ਼ ਤੌਰ ਤੇ ਜਿਹੜਾ ਪਸ਼ੂਆਂ ਦਾ ਚਾਰਾ, ਉਹ ਕਿਉਂਕਿ ਬੜੀ ਵੱਡੀ ਥੋੜ ਸੀਗੀ। ਸੋ ਪਸ਼ੂ ਕਿਉਂਕਿ ਬੇਜ਼ੁਬਾਨੇ ਆ, ਉਹਨਾਂ ਨਾਲ ਵੀ ਪੇਟ ਲੱਗਿਆ। ਸੋ ਸਾਡੀ ਡਿਊਟੀ ਆ ਵੀ ਉਹਨਾਂ ਦਾ ਵੀ ਜਿਹੜਾ ਉਹ ਚਾਰਾ, ਚਾਹੇ ਚੋਕਰ ਦੇ ਰੂਪ 'ਚ ਹੋਵੇ, ਫੀਡ ਦੇ ਰੂਪ 'ਚ ਹੋਵੇ, ਹਰੇ ਚਾਰੇ ਦੇ ਰੂਪ 'ਚ ਹੋਵੇ, ਤੂੜੀ ਦੇ ਰੂਪ 'ਚ ਹੋਵੇ, ਉਹ ਵੀ ਲਗਾਤਾਰ ਪ੍ਰੋਵਾਈਡ ਕਰਾਇਆ ਜਾ ਰਿਹਾ। ਸੋ ਅੱਜ ਸਾਡਾ ਨਿਸ਼ਾਨਾ ਜਿਹੜਾ ਇਹ ਬੰਨ੍ਹ ਹੈ, ਜਿਹੜੇ ਚਾਰ ਥਾਵਾਂ ਅਸੀਂ ਤੈਅ ਕੀਤੀਆਂ ਸਨ ਕੱਲ੍ਹ, ਇਹ ਚਾਰੇ ਥਾਵਾਂ ਸ਼ਾਮ ਤੱਕ ਮੁਕੰਮਲ ਕਰ ਲਈਆਂ ਜਾਣਗੀਆਂ। ਕੱਲ੍ਹ ਦੋ ਟਾਰਗੇਟ ਅਸੀਂ ਮਿੱਥੇ ਸੀ, ਉਹ ਅਸੀਂ 80% ਪੂਰੇ ਕਰ ਲਏ ਸੀ ਰਾਤ ਤੱਕ। ਅੱਜ ਉੱਥੋਂ ਕੰਮ ਦੁਬਾਰਾ ਸ਼ੁਰੂ ਕਰਕੇ ਅੱਗੇ ਵਾਲੇ ਪਾਸੇ ਵਧਿਆ ਜਾ ਰਿਹਾ। ਸੋ ਮਾਨ ਸਾਹਿਬ ਨੇ ਇਸ ਗੱਲ ਦੀ ਡਿਊਟੀ ਲਾਈ ਹੈ ਵੀ ਬਾੜ੍ਹ 'ਚ ਪ੍ਰਭਾਵਿਤ ਲੋਕਾਂ ਨੂੰ ਕੋਈ ਤਕਲੀਫ ਨਾ ਆਵੇ। ਜਿਹੜੀ ਆਈ ਹੈ ਕੁਦਰਤੀ, ਉਹ ਆਈ ਹੈ, ਅਗਾਂਹ ਉਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਲਈ ਲਗਾਤਾਰ ਜਿਹੜੇ ਕੰਮ ਕੀਤੇ ਜਾ ਰਹੇ ਆ। ਔਰ ਮੈਂ ਨਾਲ ਇਹ ਵੀ ਗੱਲ ਕਹਿਣਾ ਕਿ ਕੇਂਦਰ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਪੰਜਾਬ ਦੇ ਲਈ ਜਿਹੜਾ ਫਲੱਡ ਰਿਲੀਫ ਦੀ ਮਦਦ ਜਿਹੜੀ ਉਹ ਕਰਨੀ ਚਾਹੀਦੀ ਆ। ਇਹ ਵੀ ਅਸੀਂ ਸਮਝਦੇ ਹਾਂ ਕਿ ਪੰਜਾਬ ਇਸ ਵੇਲੇ ਔਖੀ ਘੜੀ ਚੋਂ ਗੁਜ਼ਰ ਰਿਹਾ, ਉਹਦੀ ਬਾਂਹ ਫੜੀ ਜਾਵੇ।